ਕੈਦ ਤਾਂ ਨਹੀਂ ਕੀਤੇ? ਜੇ ਕੈਦ ਕਰ ਲੈਂਦੇ ਫਿਰ ਆਪਾਂ ਹੀ ਕਰ ਲੈਂਦੇ ਉਹਨਾਂ ਦਾ।
ਫੇਰ ਕੀ ਕਰ ਸਕਦੇ ਸੀ ਰਾਹ ਦੇ ਵਿੱਚ?
ਜਦੋਂ 6 ਮਹੀਨੇ ਬਾਅਦ ਵੀ ਚੜਾ ਦਿੰਦੇ, ਨਾਲੇ ਤੰਗ ਕਰਦੇ, ਨਾਲੇ 6 ਮਹੀਨੇ ਬਾਅਦ ਚੜਾ ਦਿੰਦੇ।
ਹਾਂ।
ਤੇ ਕਰਮਾਂ ਵਾਲੇ ਜਿਹੜੇ, ਤੂੰ ਤਾਂ ਵਧੀਆ ਖੇਡ ਇਹਨਾਂ ਨਾਲ।
ਬਸ।
ਨਾਨਾ ਨਾਨੀ ਬਜ਼ੁਰਗ ਹੈ। ਮੈਂ ਕਿਹਾ ਪੁੱਤ ਇੱਜ਼ਤ ਨਹੀਂ ਭੜਕੇ, ਮਾਮਾ ਤੈਨੂੰ ਵੇਖ ਕੇ ਉਦੋਂ ਸਗੋਂ ਉਦਾਸ ਹੋਊਗਾ, ਮਾਮੇ ਨਾਲ ਸਗੋਂ ਦੀ ਖੁਸ਼ ਰਿਹਾ ਕਰ ਤੂੰ।
ਹਾਂ।
ਨਾਨਾ ਨਾਨੀ ਦੇ ਇੱਕ ਬਜ਼ੁਰਗ ਹੈ। ਕਿਹੜੀ ਕਲਾਸ ਪੜਦਾ ਹੈ? 9th ਚ।
ਸਾਲ ਲੰਘ ਜਾਂਦਾ, ਸਾਲ 6 ਮਹੀਨੇ।
ਜੇ ਬਾਪੂ ਜੀ ਜੇ ਉੱਥੇ ਅੰਦਰ ਦੇ ਦਿੰਦੇ, ਖਰਚਾ ਪਈ ਜਾਣਾ ਸੀ ਤੇ ਉੱਥੇ ਜ਼ਿੰਦਗੀ ਬਹੁਤ ਮਾੜੀ ਹੈ ਜੇਲ੍ਹ ਦੀ।
ਹਾਂ,
ਹਾਂਜੀ ਹਾਂਜੀ।
ਇਹ ਤਾਂ ਗੱਲ ਹੈ।
ਇਹ ਤਾਂ ਵਾਹਿਗੁਰੂ ਦਾ ਸ਼ੁਕਰ ਹੀ ਕਰੋ, ਹਰ ਮਾੜੀ ਗੱਲ ਨੂੰ ਚੰਗਾ ਲਾਓ।
ਆਪਣੇ
ਜਿਹੜੇ ਤਾਂ ਬੈਠੇ ਹੀ ਹੋਣਗੇ ਜਿਹੜੇ ਪਹਿਲੇ, ਹਾਂ, ਜਿਹੜੇ ਜਿਹੜੇ ਐਂਟਰੀ ਦੇ ਅੰਦਰ ਗਏ ਉਹੀ ਚੱਕ ਲਏ ਆ।
ਜਿਹੜੇ ਅੰਦਰ ਬੈਠੇ ਉਹ ਨਹੀਂ ਆਏ। ਹਾਂ, ਉਹ ਹੀ ਫੜੇ ਗਏ।
ਹਾਂਜੀ, ਜੇ ਸੋਚੀਏ ਜਾਂਦੀ ਦੁਨੀਆ ਇਦਾਂ ਹੀ ਆ, ਕੋਈ ਸਿੱਧੇ ਤਾਂ ਜਾਂਦੇ ਹੀ ਨਹੀਂਗੇ ਸਾਰੇ।
ਉਹਦਾ ਪਤਾ ਹੀ ਹੈ ਜੀ।
ਹੈਲੋ। ਓਕੇ।
ਮੋੜਾ ਪਾਣੀ ਪੂਣੀ।
ਪਾਣੀ ਵਾਲੇ 20 ਦੇ ਦੇ ਉਹਨੂੰ ਆਉਂਦਾ ਯਾਰ।
ਇਹਨਾਂ ਨਾਲ ਕੋਈ ਗੱਲਬਾਤ।
ਬੰਦੀ ਆਪ ਆਪ।
ਹਾਂਜੀ ਹਾਂਜੀ।
ਸ਼ਾਰਟ ਕਰ ਰਹੇ ਆ।
ਹਾਂਜੀ।
ਮੂਣੀ ਕਿਹਦਾ ਹੋਈ ਤੇ ਯਾਰ। ਮੂਣੀ।
ਸਰ ਆ ਰਹੇ।
ਬਰਾੜ ਭਾਜੀ, ਦੇਤੀ ਲੋਕੇਸ਼ਨ। ਹਾਂਜੀ ਹਾਂਜੀ।
ਬਾਹਰ ਨਿਕਲ ਰਹੇ।
ਆ ਜਾਓ ਸਰ, ਆ ਜਾਓ।
ਸੁਰਜੀਤ, ਹਾਂਜੀ, ਪਾਣੀ ਇੱਕ ਵਾਰ ਦੇ ਦੇ ਮੈਨੂੰ। 2 ਮਿੰਟ ਰੁਕ।
ਤੁਹਾਡਾ ਬੇਟਾ ਜਿਹੜਾ ਕੱਲ US ਤੋਂ ਡਿਪੋਰਟ ਹੋ ਕੇ ਆਇਆ, ਤੇ ਦੱਸੋਗੇ ਉਹ ਕਿਸ ਤਰ੍ਹਾਂ ਗਿਆ, ਕਿੰਨੇ ਪੈਸੇ ਲੱਗੇ, ਕੀ ਕੀ ਮੁਸ਼ਕਲਾਂ ਦਾ ਉਹਨੂੰ ਸਾਹਮਣਾ ਕਰਨਾ ਪਿਆ?
ਹਾਂਜੀ। ਕੋਈ ਅੱਜ ਤੋਂ ਕੋਈ 6 ਮਹੀਨੇ ਪਹਿਲਾਂ ਗਿਆ ਸੀ ਘਰੋਂ ਜਿੱਦਾਂ। ਪਹਿਲਾਂ ਦੁਬਈ 'ਚ ਗਿਆ ਜਿੱਦਾਂ, ਦੁਬਈ 'ਚੋਂ ਬਾਅਦ 2 ਕੁ ਮਹੀਨੇ 2.5 ਮਹੀਨੇ ਦੁਬਈ 'ਚ ਰਿਹਾ ਪਹਿਲਾਂ। ਉੱਥੋਂ ਫਿਰ ਗਾਂਹ ਹੌਲੀ ਹੌਲੀ ਕਰਕੇ ਜਿੱਦਾਂ ਕਈ ਮੁਲਕਾਂ ਦੇ ਵਿੱਚ ਹੀ ਲਗਾਏ ਸੀਗੇ ਜਿੱਦਾਂ ਜੀ। ਅਤੇ ਗਾਹਾਂ ਜਿੱਦਾਂ ਮੈਕਸੀਕੋ ਤੋਂ ਬਾਅਦ 25 ਜਨਵਰੀ ਨੂੰ ਜਿੱਦਾਂ ਮੈਕਸੀਕੋ ਐਂਟਰ ਹੋਏ ਆ ਇਹ ਜੀ। ਅਤੇ ਉੱਥੇ ਫਿਰ ਚੌਂਕੀ 'ਚ ਰਹੇ ਹਫ਼ਤਾ ਕੁ ਜਿੱਦਾਂ।
ਕਿੰਨੇ ਮਹੀਨੇ ਲੱਗ ਗਏ ਸਫ਼ਰ?
6 ਮਹੀਨੇ ਲੱਗ ਗਏ ਜੀ ਸਾਰੇ, 6 ਤੋਂ ਉੱਪਰ ਹੀ ਲੱਗ ਗਏ, 7 ਮਹੀਨੇ ਲੱਗ ਗਏ ਲਾਗੇ ਛਾਗੇ। ਹਾਂਜੀ।
ਤੇ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣੀਆਂ ਉਹਨੇ।
ਮੁਸ਼ਕਿਲਾਂ ਤਾਂ ਬਹੁਤ ਆ ਜੀ ਰਾਹ ਦੇ ਵਿੱਚ, ਤੁਹਾਨੂੰ ਪਤਾ ਹੀ ਆ ਜਦੋਂ ਔਖੀ ਤੰਗੀਆਂ ਕੱਟ ਕੱਟ ਕੇ ਜਿੱਦਾਂ ਨਿਆਣਾ ਆਪਣਾ ਦੱਸਦਾ ਨਾ ਸੀ ਵੀ ਸਾਨੂੰ, ਫਿਰ ਹੁਣ ਘਰ ਆ ਕੇ ਦੱਸਦਾ ਸਾਰਾ ਜਿੱਦਾਂ ਜਿੱਦਾਂ ਪਹੁੰਚਿਆ ਉਹ ਔਖੇ ਹੋ ਕੇ।
ਤੇ ਏਜੰਟ ਨੇ ਜਿਹੜਾ ਕਿੰਨੇ ਕੁ ਪੈਸੇ ਚਾਰਜ ਕੀਤੇ ਤੁਹਾਡੇ ਤੋਂ?
ਸਾਡਾ ਰੁਪਈਆ 45 ਦੇ ਲਾਗੇ ਛਾਗੇ ਲੱਗ ਗਿਆ ਜੀ, 45 ਲੱਖ ਰੁਪਈਆ।
ਤੇ ਪੈਸੇ ਇੰਨੇ ਇਕੱਠੇ ਕਰਨ ਲਈ ਤਾਂ ਬੰਦੇ ਨੂੰ ਬੜਾ ਬਹੁਤ ਕੁਛ।
ਹਾਂਜੀ, ਰਿਸ਼ਤੇਦਾਰਾਂ ਤੋਂ ਫੜ ਕੇ, ਕਦੇ ਉਹ ਤੋਂ ਫੜ, ਕਦੇ ਕਿਸੇ ਤੋਂ ਫੜ, ਥੋੜ੍ਹੇ ਵਾਲੇ ਇੱਦਾਂ ਫੜ ਫੜ ਕੇ ਜਿੱਦਾਂ ਲਾਏ ਪੈਸੇ ਸਾਰੇ।
ਤੇ ਹੁਣ ਕੀ ਤੁਸੀਂ ਕੋਈ ਡਿਮਾਂਡ ਗਵਰਨਮੈਂਟ ਤੋਂ, ਇੰਡੀਆ ਗਵਰਨਮੈਂਟ ਤੋਂ, ਪੰਜਾਬ ਗਵਰਨਮੈਂਟ ਤੋਂ ਕੀ ਤੁਹਾਡੀ ਡਿਮਾਂਡ ਹੈ?
ਡਿਮਾਂਡ ਇਹੀ ਆ ਜੀ ਸਾਡਾ ਜਿੱਦਾਂ ਕੁਛ ਵੀ ਆ ਮਾੜਾ ਮੋਟਾ, ਜਿੱਦਾਂ ਮਾਤੜ ਬੰਦੇ ਆ ਅਸੀਂ, ਚਾਰ ਲੜਕੀਆਂ ਜਿੱਦਾਂ ਜੀ, ਅਤੇ ਔਖਾ ਹੀ ਆ ਜਿੱਦਾਂ ਹੁਣ।
ਅੱਛਾ, ਜੋ ਜਸਕਰਨ ਰਾਤੀ ਜਦੋਂ ਪੁਲਿਸ ਵਾਲੇ ਛੱਡ ਕੇ ਗਏ ਆ, ਕੋਈ ਗੱਲਬਾਤ ਹੋਈ ਜਸਕਰਨ ਨਾਲ? ਉਹਨੇ ਹੱਡ ਬੀਤੀ ਦੱਸੀ ਆਪਣੀ ਕੋਈ?
ਹਾਂਜੀ, ਦੱਸਦਾ ਰਾਤੀ ਦੱਸਦਾ ਸੀਗਾ ਸਾਨੂੰ ਜਿੱਦਾਂ ਸਾਰਾ ਹੀ ਆਪਣਾ, ਜਿੱਦਾਂ ਜਿੱਦਾਂ ਪਹੁੰਚੇ ਆ, ਜਿੱਦਾਂ ਜਿੱਦਾਂ ਗਏ ਆ ਜੀ।
ਹੂੰ।
ਹਾਂਜੀ, ਬਹੁਤ ਔਖੇ ਹੋ ਕੇ ਗਏ ਆ ਜਿੱਦਾਂ ਜਿੱਦਾਂ ਰਾਹ 'ਚ ਕਦੇ 15 ਦਿਨ ਕਿਤੇ ਬਿਠਾ, ਕਦੇ ਕਿਸੇ ਮੁਲਕ 'ਚ 15-20 ਦਿਨ, ਕਦੇ ਕਿਤੇ, ਕਦੇ ਕਿਤੇ।
ਕੀ ਦੱਸਿਆ ਫਿਰ?
ਹਾਂਜੀ।
ਤੇ ਹੁਣ ਇਸ ਟਾਈਮ ਜਸਕਰਨ ਜਿਹੜਾ ਉਹ ਕਿੱਥੇ ਹੈ?
ਜਿਸ ਕਾਰਨ ਜਿੱਦਾਂ ਹੋਰ ਤਰ੍ਹਾਂ ਹੋਇਆ ਸੀ, ਜਿੱਦਾਂ ਕਹਿੰਦਾ ਮੈਂ ਜਰਾ ਘੁੰਮ ਫਿਰ ਗਿਆ, ਮੈਂ ਬਾਹਰ ਦਵਾਈ ਲਿਆਉਣੀ ਸੀ ਇੱਕ, ਤਾਂ ਫਿਰ ਸ਼ਹਿਰ ਗਏ ਆ।
ਠੀਕ ਹੈ।
ਹਾਂਜੀ।
ਹਾਂਜੀ।
ਵੀ ਸਾਰੀ ਮਾੜੀ ਮੋਟੀ ਕੋਈ ਸਹਾਇਤਾ ਕਰ ਸਕਦੀ ਜੇ ਗੌਰਮੈਂਟ ਹੈ ਨਾ ਕਰ ਸਕਦੀ ਆ ਤੇ ਕਰਨੀ ਚਾਹੀਦੀ ਆ ਜਿੱਦਾਂ ਜੀ, ਕੋਈ ਵੀ ਹੈਲਪ ਕੋਈ ਕਰੇ ਜਿੱਦਾਂ।
ਠੀਕ। ਤੇ ਏਜੰਟ ਜਿਹੜਾ, ਏਜੰਟ ਦਾ ਕੀ ਕਹਿਣਾ ਹੁਣ ਤੁਹਾਨੂੰ?
ਏਜੰਟ ਤਾਂ ਇਹੀ ਕਹਿਣਾ ਹੈ ਜੀ, ਸਾਨੂੰ ਧੋਖੇ ਨਾਲ ਜਿੱਦਾਂ ਕੋਈ ਫਸਾ ਲੈਂਦੇ ਆ, ਇੱਦਾਂ ਹੀ ਫਸਾਇਆ ਜਿੱਦਾਂ। ਅਤੇ ਕੋਈ
ਤੁਹਾਡੀ ਗੱਲ ਹੋਈ ਹੈ ਹੁਣ ਏਜੰਟ ਨਾਲ ਜਦ ਪਤਾ ਲੱਗਾ?
ਨਹੀਂ, ਹੁਣ ਨਹੀਂ, ਹੁਣ ਸਾਡੀ ਨਹੀਂ ਹੋਈ ਜਿੱਦਾਂ, ਕਾਕੇ ਨਾਲ ਹੀ ਹੋਈ ਹੋਊਗੀ, ਸਾਡੇ ਨਾਲ ਨਹੀਂ ਹੋਈ ਕੋਈ ਗੱਲਬਾਤ ਉਹਦੀ।
ਕੌਣ ਏਜੰਟ ਹੈ, ਕੌਣ ਹੈ?
ਇਹ ਦੁਬਈ ਰਹਿੰਦਾ, ਸਾਨੂੰ ਇਹ ਵੀ ਨਹੀਂ ਨਾਂ ਦਾ ਵੀ ਨਹੀਂ ਪਤਾ ਉਹਦੇ ਜਿੱਦਾਂ ਕੀ ਨਾਂ ਆ।
ਹਾਂ।
ਅਤੇ ਦੁਬਈ 'ਚ ਜਿੱਦਾਂ ਰਿਹਾਇਸ਼ ਉਹਦੀ ਉੱਥੇ ਹੀ ਆ, ਦੁਬਈ 'ਚ ਹੀ ਆ।
ਔਰ ਪੇਮੈਂਟ ਪੂਰੀ ਕਰਤੀ ਹੈ?
ਹਾਂਜੀ, ਪੇਮੈਂਟ ਪੂਰੀ ਗਈ ਆ ਉਹਨਾਂ ਨੂੰ। ਕੁਛ ਦੁਬਈ 'ਚ ਲੈ ਲਏ ਸੀ ਪੈਸੇ ਪਹਿਲਾਂ ਉਹਨੇ, ਬਾਕੀ ਜਿੱਦਾਂ ਜਿੱਦਾਂ ਕੀਤੇ ਸੀਗੇ ਉੱਦਾਂ ਉੱਦਾਂ ਫਿਰ।
ਠੀਕ।